ਇਕੱਲੇ ਸਾਡਾ ਫਰਜ਼ ਨਹੀਂ ਬਣਦਾ, ਤੁਹਾਡਾ ਹੀ ਫਰਜ਼ ਬਣਦਾ ਕਿ ਲੋਕਾਂ ਤੱਕ ਜਾਣ। ਇਹ ਸਰਕਾਰਾਂ ਨੂੰ ਤੁਸੀਂ ਹਿਲਾਉਣਾ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੈਂ ਹੁਣੀ ਗੱਡੀ 'ਚ ਆਉਂਦਾ ਤੇ ਮੈਨੂੰ ਸੁਖਬੀਰ ਸਿੰਘ ਫੌਜੀ ਦਾ ਫੋਨ ਆਇਆ ਰਾਜਸਥਾਨ ਗੰਗਾਨਗਰ ਤੋਂ। ਉਹ ਕਹਿੰਦਾ, ਬਾਈ ਅਸੀਂ ਇੱਕ ਬੱਚੇ ਦੇ ਘਰੇ ਖੜੇ ਆ ਜਿਹਦਾ ਜਨਮ ਰਾਤ ਹੋਇਆ ਤੇ ਉਹਦੇ ਮੂੰਹ ਦੇ ਵਿੱਚ ਕੈਂਸਰ ਆ। ਜੰਮਦੇ ਬੱਚੇ ਦੇ ਗੰਗਾਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਮੂੰਹ 'ਚ ਕੈਂਸਰ ਆ ਜੀ। ਤੇ ਇਹ ਹਾਲਾਤ ਕੱਲਾ ਰਾਜਸਥਾਨ, ਗੰਗਾਨਗਰ, ਬੀਕਾਨੇਰ ਨਹੀਂ, ਅੱਠ ਜ਼ਿਲ੍ਹੇ ਰਾਜਸਥਾਨ ਦੇ ਤੇ ਬਾਕੀ ਸਾਰਾ ਦੱਖਣੀ ਮਾਲਵਾ ਲੈ ਕੇ ਲੁਧਿਆਣੇ ਤੋਂ ਸਾਰੇ, ਮੈਂ ਕਹਿੰਦਾ ਪੂਰਾ ਪੰਜਾਬ ਹੀ ਪੀੜਤ ਆ। ਇਹ ਤਾਂ ਉਹ ਇਲਾਕਾ ਪੀੜਤ ਆ ਜਿਹੜਾ ਸਤਲੁਜ ਦਾ ਪਾਣੀ ਪੀਂਦਾ। ਬਾਕੀ ਬਾਕੀ ਨਹਿਰਾਂ, ਦਰਿਆਵਾਂ, ਆਪਣਾ ਧਰਤੀ ਜਿਹੜਾ ਪਾਈ ਜਾਂਦੇ ਬੋਰ ਕਰਕੇ ਪਾਣੀ। ਜਿੰਨੀਆਂ ਫੈਕਟਰੀਆਂ ਹੋਰ ਲੱਗੀਆਂ ਨੇ ਪੰਜਾਬ ਦੇ ਵਿੱਚ, ਬਹੁਤਾ ਥਾਵਾਂ ਦੇ ਉੱਤੇ ਇੱਥੇ ਹੁਣ ਮੋਰਚੇ ਵੀ ਲੱਗੇ ਹੋਏ ਨੇ। ਅਖਾੜੇ ਮੋਰਚਾ ਲੱਗਿਆ ਹੋਇਆ, ਮੁਸ਼ਕਾਬਾਦ ਮੋਰਚਾ ਲੱਗਿਆ ਹੋਇਆ, ਭੂੰਦੜੀ ਮੋਰਚਾ ਲੱਗਿਆ ਹੋਇਆ ਉਹਨਾਂ ਫੈਕਟਰੀਆਂ ਦੇ ਖਿਲਾਫ। ਨਵੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਨੇ। ਹਾਂ, ਕਾਫੀ ਥਾਂ ਜਿਹੜਾ ਮੋਰਚਾ ਲੱਗਿਆ ਹੋਇਆ। ਸੋ ਭਾਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ, ਸਰਕਾਰ ਦਾ, ਪ੍ਰਸ਼ਾਸਨ ਦਾ ਵੀ, ਇਹਨਾਂ ਨੂੰ ਕਿਵੇਂ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ, ਕਿਵੇਂ ਫੜੇ ਜਾਣ, ਕਿਵੇਂ ਘੇਰੇ ਜਾਣ। ਹੋ ਸਕਦਾ ਹੈ ਉਦੋਂ ਉਹਦੇ ਉਸ ਦਿਨ ਤੱਕ ਸਾਨੂੰ ਘੇਰਨ, ਸਾਨੂੰ ਫੜਨ, ਕੁਝ ਵੀ ਕਰ ਸਕਦੇ ਆ ਇਹ। ਹੁਣ ਇਹ ਗੱਲ ਤੁਹਾਡੇ ਤੇ ਖੜੀ ਹੈ। ਜਿਹੜਾ ਤੁਸੀਂ ਅੰਦਰ ਘਰਾਂ 'ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਤਾਂ ਤੁਹਾਡੀ ਮਰਜ਼ੀ ਹੈ, ਮਰੀ ਜਾਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ, ਅਸੀਂ ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ, ਆਪਣੀਆਂ ਨਸਲਾਂ ਬਚਾਈਏ, ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਵਿੱਚ ਤਿੰਨ ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ, ਸਮਾਂ ਬਾਰਾਂ ਵਜੇ, ਸਮਾਂ ਬਾਰਾਂ ਵਜੇ ਵੇਰਕਾ ਪਲਾਂਟ ਦੇ ਕੋਲੇ, ਜਿੱਥੇ ਅਸੀਂ ਪਹਿਲਾਂ ਚੌਵੀ ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ। ਕਾਫਲੇ ਬੰਨ੍ਹ ਕੇ ਪਹੁੰਚੋ, ਕੱਲੇ ਕੱਲੇ ਪਹੁੰਚੋ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ, ਇੱਕ ਵਾਰੀ ਤੁਹਾਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ। ਹਾਂ, ਫੇਰ ਵੀ ਜੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ, ਕਿਤੇ ਘੇਰਾ ਪਾ ਲਿਆ ਜਾਂਦਾ ਸੜਕਾਂ ਦੇ ਉੱਤੇ ਜਾਂ ਕਿਤੇ ਵੀ, ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ। ਤੇ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ। ਅਸੀਂ ਆਪਣੀਆਂ ਜ਼ਮੀਨਾਂ, ਆਪਣੀ ਕਿਸਾਨੀ ਬਚਾਉਣ ਲਈ, ਆਪਣੇ ਮਜ਼ਦੂਰ ਬਚਾਉਣ ਲਈ, ਆਪਣਾ ਸਾਰਾ ਪੰਜਾਬ ਬਚਾਉਣ ਲਈ, ਅਸੀਂ ਪੂਰਾ ਪੰਜਾਬ ਨਹੀਂ, ਨਾਲ ਹਰਿਆਣਾ ਵੀ, ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ। ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ, ਲਾਤਾ ਸੀ। ਇਹ ਉਦੋਂ ਵੀ ਕਿਤੇ ਗੰਭੀਰ ਮਸਲਾ। ਜੇ ਜ਼ਹਿਰਾਂ ਪੀ ਕੇ ਅਸੀਂ ਮਰ ਗਏ, ਇੰਨਾ ਕੈਮੀਕਲ ਪਾਇਆ ਜਾ ਰਿਹਾ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ ਨੌਂ ਕਰੋੜ ਲੀਟਰ ਤਾਂ ਇੱਕ ਥਾਂ ਤੋਂ ਹੀ ਪਾਈ ਜਾਂਦੇ ਆ। ਤੁਸੀਂ ਹਿਸਾਬ ਲਾ ਲਓ ਵੀ ਨੌਂ ਕਰੋੜ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਹੈ। ਤੇ ਪਿਛਲੇ ਪੈਂਤੀ ਚਾਲੀ ਸਾਲ ਤੋਂ ਡਾਈਂਗਾਂ ਦਾ ਪਾਣੀ ਪੈ ਰਿਹਾ, ਕੈਮੀਕਲ ਪੈ ਰਿਹਾ, ਸੀਵਰੇਜ ਦਾ ਪਾਣੀ ਪੈ ਰਿਹਾ, ਹੋਰ ਗੰਦਮੰਦ ਪੈ ਰਿਹਾ, ਤੇ ਸਾਰੇ ਲੋਕ ਪਿਛਲੇ ਪੈਂਤੀ ਚਾਲੀ ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ। ਅਸੀਂ ਪਿੰਡਾਂ 'ਚ ਗਏ ਹਾਂ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ, ਜਵਾਕਾਂ ਦੀਆਂ। ਸੋ ਅਪੀਲ ਆ ਭਰਾਵੋ, ਹੁਣ ਇਹ ਲਹਿਰਾਂ, ਇਹ ਲੜਾਈਆਂ ਬਾਰ-ਬਾਰ ਨਹੀਂ ਖੜੀਆਂ ਹੁੰਦੀਆਂ। ਹੁਣ ਵੀ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਮੁੜ ਕੇ ਪਛਤਾਉਣ ਤੋਂ ਇਲਾਵਾ ਮੁੜ ਕੇ ਮੌਤ ਤੁਹਾਡੇ ਘਰਾਂ 'ਚ ਵੜ ਚੁੱਕੀ ਆ, ਤੁਹਾਡੇ ਦਰਵਾਜ਼ੇ ਤੇ ਖੜੀ ਆ ਮੌਤ। ਇਹਨਾਂ ਦੀ ਇੱਕੋ ਵੀ ਕਾਹੀ ਸਾਨੂੰ ਕੀ ਲੋੜ ਆ, ਅਸੀਂ ਕੀ ਕਰਨਾ ਉੱਥੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਮੈਂ ਗੱਲ ਕਹਿਣਾ ਹੁੰਦਾ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ? ਮੌਤ ਦਾ। ਉਹ ਤੁਹਾਡੇ ਘਰਾਂ 'ਚ ਆ ਗਈ। ਬਹੁਤ ਵੱਡੇ ਇੱਥੇ ਕੀ ਕਰਨਗੇ? ਪਰਚੇ ਪਾਉਣਗੇ ਜਾਂ ਡਾਂਗਾ ਮਾਰਨਗੇ? ਕੀ ਕਰਨਗੇ ਸਾਡੀ? ਮਾਰਨ ਡਾਂਗਾ ਕੋਈ ਗੱਲ ਅਸੀਂ ਖਾਣ ਨੂੰ ਤਿਆਰ ਆ, ਦੇਣ ਪਰਚੇ ਤੇ ਅਸੀਂ ਪਰਚੇ ਪਾਉਣ ਨੂੰ ਤਿਆਰ ਆ, ਜੇਲ੍ਹਾਂ ਭੇਜਣ ਜਾਣ ਨੂੰ ਤਿਆਰ ਆ। ਪਰ ਜੇ ਅਸੀਂ ਰਹੇ ਨਾ, ਜ਼ਿੰਦਗੀ ਨਾ ਰਹੀ, ਸਾਡੀਆਂ ਆਉਣ ਵਾਲੀਆਂ ਨਸਲਾਂ ਰਹੀਆਂ, ਤਾਂ ਫਿਰ ਅਸੀਂ ਇਦੋਂ ਰਹਿ ਸਾਡੇ ਪੱਲੇ ਕੀ ਗਿਆ? ਸੋ ਇਸ ਕਰਕੇ ਬੇਨਤੀ ਆ ਵੀ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਵੇਰਕਾ ਪਲਾਂਟ ਕੋਲੇ ਵੱਡੀ ਗਿਣਤੀ ਦੇ ਵਿੱਚ ਰਾਜਸਥਾਨ ਤੋਂ, ਪੰਜਾਬ ਤੋਂ ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੋ।
ਇੱਕ ਗੱਲ ਕਲੀਅਰ ਕਰ ਦਈਏ ਕਿ ਜੇ ਸਾਡੇ ਚੋਂ ਕੋਈ ਵੀ ਲੱਖਾ, ਮੈਂ ਜਾਂ ਸਾਰੇ ਵੀ ਅਰੈਸਟ ਹੁੰਦੇ ਆ ਪਹਿਲਾਂ, ਤਾਂ ਇਹ ਪ੍ਰੋਗਰਾਮ ਉਵੇਂ ਹੀ ਰਹੂਗਾ। ਸਭ ਤਿੰਨ ਤਰੀਕ ਨੂੰ ਆਉਂਗੇ ਤੇ ਜਾ ਕੇ ਉਹ ਸੈਂਟਰ ਬੰਦ ਹੋਣਗੇ। ਇਸ ਲਈ ਕਿਸੇ ਵੀ ਨਿਊਜ਼ ਤੇ ਕਿ ਸਾਨੂੰ ਫੜ ਲਿਆ, ਆਹ ਕਰ ਲਿਆ, ਇਸ ਗੱਲ ਨੂੰ ਕੁਛ ਨਾ ਸਮਝੋ ਜੇ ਤੁਸੀਂ ਆਉਣਾ ਔਰ ਉਹ ਬੰਦ ਹੋਣੇ ਆ। ਔਰ ਇੱਕ ਹੋਰ ਗੱਲ, ਜੇ ਜਦੋਂ ਤੁਸੀਂ ਰਾਸਤੇ 'ਚ ਰੁਕੋਗੇ ਤੁਹਾਨੂੰ ਰੋਕਿਆ ਜਾਊਗਾ, ਉਹਦਾ ਵੀਡੀਓ ਬਣਾਇਓ ਜੇ, ਅਸੀਂ ਤੁਹਾਨੂੰ ਨੰਬਰ ਵੀ ਦੱਸ ਦਿਆਂਗੇ, ਜਾਂ ਸਾਨੂੰ ਉਹਨੂੰ ਭੇਜਿਓ ਜੇ, ਜਾਂ ਸਿੱਧਾ ਮੀਡੀਆ ਨੂੰ ਭੇਜਿਓ ਜੇ ਕਿ ਆਹ ਪੰਜਾਬ ਦਾ ਧੱਕਾ ਪੰਜਾਬ ਗਵਰਨਮੈਂਟ ਕਰ ਰਹੀ ਹੈ, ਨਾ ਕਿ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਤੇ। ਹੁਣ ਤੁਸੀਂ ਕੋਈ ਵੀ ਸਵਾਲ ਪੁੱਛਣਾ ਪੁੱਛੋ।
ਮੈਂ ਇੱਕ ਇੱਕ ਮੈਂ ਗੱਲ ਜਿਹੜੀ ਰਹਿ ਗਈ, ਹੈਰਾਨੀਜਨਕ ਗੱਲ ਇਹ ਆ ਜੀ, ਪਿਛਲੇ ਕਈ ਸਾਲ ਤੋਂ, ਸੱਤ ਅੱਠ ਸਾਲ ਤੋਂ ਸਾਡੀ ਸਾਰੀ ਟੀਮ ਰੌਲਾ ਪਾ ਰਹੀ ਹੈ। ਉਦੋਂ ਪਹਿਲਾਂ ਵੀ ਕਾਫੀ ਵਾਰੀ ਇਹ ਰੌਲਾ ਪੈ ਚੁੱਕਿਆ। ਕੋਈ ਪ੍ਰਸ਼ਾਸਨ, ਕੋਈ ਸਰਕਾਰ, ਤੁਸੀਂ ਮੀਡੀਆ ਵਾਲੇ ਹੋ, ਸਵਾਲ ਤਾਂ ਪੁੱਛੋ ਕਦੇ, ਕੋਈ ਜਵਾਬ ਦੇਣ ਨੂੰ ਤਿਆਰ ਆ? ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਇੱਥੇ ਕਮਿਸ਼ਨਰ ਨੂੰ ਮਿਲੇ ਆ, ਅਸੀਂ ਇੱਥੇ ਟਿੱਬੇ ਥਾਣੇ ਗਏ ਆ, ਅਸੀਂ ਦਰਖਾਸਤ ਦੇ ਕੇ ਆਏ ਆ ਵੀ ਆਹ ਗੈਰ ਕਾਨੂੰਨੀ ਹੈ, ਐਨਜੀਟੀ ਨੇ ਆਰਡਰ ਕੱਢ ਦਿੱਤਾ ਹੈ, ਪੰਜਾਬ ਪੋਲੂਸ਼ਨ ਬੋਰਡ ਨੇ ਆਰਡਰ ਕੱਢਤਾ, ਸੈਂਟਰ ਬੋਰਡ ਨੇ ਆਰਡਰ ਕੱਢਤਾ, ਬਾਰਾਂ ਅਗਸਤ ਦਾ ਕੱਢਿਆ ਹੋਇਆ, ਵੀ ਤੁਸੀਂ ਇਹਨੂੰ ਬੰਦ ਕਿਉਂ ਨਹੀਂ ਕਰ ਰਹੇ? ਜੇ ਐਨਜੀਟੀ ਨੇ ਕਹਿਤਾ ਵੀ ਗੈਰ ਕਾਨੂੰਨੀ ਹੈ, ਜ਼ਹਿਰਾਂ ਤੁਸੀਂ ਪਾ ਨਹੀਂ ਸਕਦੇ ਪਾਣੀ ਦੇ ਵਿੱਚ, ਜੇ ਸੈਂਟਰ ਬੋਰਡ ਨੇ ਕਹਿਤਾ, ਪੰਜਾਬ ਪੋਲੂਸ਼ਨ ਬੋਰਡ ਨੇ ਕਹਿਤਾ ਵੀ ਤੁਸੀਂ ਪਾ ਨਹੀਂ ਸਕਦੇ, ਤਾਂ ਫਿਰ ਪਾ ਕੌਣ ਰਿਹਾ? ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਂ ਜੀ ਇਹ ਤਾਂ ਆਪਣਾ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ। ਆ ਹੁਣ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਵੋਟਾਂ ਦੇ ਵਿੱਚ ਕਿ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ, ਸਾਡੇ ਦਰਿਆ ਪਲੀਤ ਕਰਤੇ, ਜ਼ਹਿਰੀਲੇ ਕਰਤੇ ਜੀ, ਸਾਡੇ ਜੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਉਹ ਭਾਈ ਸਾਹਿਬ, ਤੂੰ ਮੁੱਖ ਮੰਤਰੀ ਐ, ਐਨਜੀਟੀ ਨੇ ਆਰਡਰ ਕਰਤਾ, ਤੇਰੇ ਬੋਰਡ ਨੇ ਆਰਡਰ ਕਰਤਾ, ਸੈਂਟਰ ਬੋਰਡ ਨੇ ਕਹਿੰਦਾ, ਬੰਦ ਕਿਹਨੇ ਕਰਨਾ?
ਹੈਰਾਨੀ ਦੀ ਗੱਲ ਆ ਵੀ ਅੱਜ ਵੀ ਉਹ ਗੱਲ ਐ ਕਰਦੇ ਜਿਵੇਂ ਵਿਰੋਧੀ ਧਿਰ ਦੇ ਵਿੱਚ ਕੋਈ ਐਮਐਲਏ ਬਣਿਆ ਬੈਠਾ ਹੁੰਦਾ। ਸੋ ਭਰਾਵੋ, ਹੁਣ ਇਹ ਸਰਕਾਰਾਂ ਸਾਰੀਆਂ ਹੀ ਇਹਦੀਆਂ ਜ਼ਿੰਮੇਵਾਰ ਆ, ਪਹਿਲਾਂ ਵਾਲੀਆਂ ਵੀ, ਹੁਣ ਵਾਲੀਆਂ ਵੀ। ਸੋ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਆ ਕੇ ਇਹ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਆ, ਤੁਹਾਡੇ ਅੱਗੇ ਲੱਗੇ ਹੋਏ ਆ। ਆਜੋ ਤਿੰਨ ਨੂੰ ਹੁਣ ਹਰ ਹਾਲ ਦੇ ਵਿੱਚ ਜ਼ਹਿਰਾਂ ਇੱਕ ਬੂੰਦ ਨਾ ਕਿਸੇ ਦਰਿਆ 'ਚ ਪੈਣ ਦੇਣੀ ਹੈ ਤੇ ਨਾ ਕਿਸੇ ਧਰਤੀ ਹੇਠਾਂ।